ਔਰ ਭਾਈ ਮਨੀ ਸਿੰਘ ਅਮਰਾ ਪਦਵੀ ਦੇ ਮਾਲਕ ਬਣ ਗਏ। ਹਲੇਮੀ ਰਾਜ ਦੀ ਜਿਹੜੀ ਨੀਂਵ ਹੈ, ਇਸ ਸ਼ਹੀਦੀ ਨੇ ਰੱਖੀ। ਸਭ ਸੁਖਾਲੀ ਵੁਠੀਆਂ ਇਹੋ ਹੋਆ ਹਲੇਮੀ ਰਾਜ ਜੀਓ, ਜਿੱਥੇ ਕਿਸੇ ਨਾਲ ਧੱਕਾ ਨਾ ਹੋਵੇ। ਇਸ ਸ਼ਹੀਦੀ ਤੋਂ ਬਾਅਦ ਐਸਾ ਰੋਸ ਪੈਦਾ ਹੋਇਆ ਖਾਲਸੇ ਵਿੱਚ, 12 ਮਿਸਲਾਂ ਖੜ੍ਹੀਆਂ ਹੋਈਆਂ ਔਰ 12 ਮਿਸਲਾਂ ਨੇ ਵੱਖੋ ਵੱਖ ਇਲਾਕੇ ਮੱਲੇ। ਔਰ 12 ਮਿਸਲਾਂ ਤੋਂ ਬਾਅਦ ਇੱਕ ਦੁਨੀਆ ਦਾ ਮਹਾਨਤਮ ਰਾਜਾ ਮਹਾਰਾਜਾ ਰਣਜੀਤ ਸਿੰਘ ਸਿੱਖ ਹੋਮਲੈਂਡ ਪ੍ਰਗਟ ਕਰਦਾ ਹੈ। ਔਰ ਇਹ ਉਹ ਸਿੱਖ ਹੋਮਲੈਂਡ ਹੈ, ਸਾਰਾ ਭਾਰਤ ਬ੍ਰਿਟਿਸ਼ ਅੰਪਾਇਰ ਦੇ ਈਸਟ ਇੰਡੀਅਨ ਕੰਪਨੀ ਦੇ ਅਧੀਨ ਹੈ ਤੇ ਪੰਜਾਬ ਦੇਸ਼ ਆਜ਼ਾਦ ਹੈ। ਜਾ ਕੇ 1849 ਈਸਵੀ ਵਿੱਚ ਪੰਜਾਬ ਅਧੀਨ ਹੋਇਆ ਬ੍ਰਿਟਿਸ਼ ਅੰਪਾਇਰ ਦੇ। ਏਡਾ ਤਕੜਾ ਰਾਜਾ 40 ਸਾਲ ਆਪ ਰਾਜ ਕਰ ਗਿਆ ਤੇ 10 ਸਾਲ ਉਹਦਾ ਪਰਿਵਾਰ ਰਾਜ ਕਰ ਗਿਆ ਮਹਾਰਾਜਾ ਰਣਜੀਤ ਸਿੰਘ ਦਾ। ਫਿਰ ਡੋਗਰਿਆਂ ਦੀ ਗੱਦਾਰੀ ਕਾਰਨ ਆਪਾਂ ਜੰਗ ਹਾਰੇ ਸਾਂ।